ਕਿਸੇ ਬਾਗ ਦੇ ਮਾਲੀ ਨੂੰ ਕੋਈ ਕੰਮ ਪੈ ਗਿਆ। ਉਸ ਬਾਗ ਦੇ ਮਾਲੀ ਨੇ ਆਪਣੇ ਪੁੱਤਰ ਦੀ ਜ਼ਿੰਮੇਵਾਰੀ ਲਾਈ ਕਿ ਬੱਚਿਆ, ਮੈਂ ਕਿਤੇ ਬਾਹਰ ਚੱਲਿਆ ਕੰਮ, ਇਸ ਬਗੀਚੇ ਦਾ ਖਿਆਲ ਤੂੰ ਰੱਖਣਾ ਹੈ। ਆਗਿਆਕਾਰੀ ਪੁੱਤਰ ਨੇ ਪਿਤਾ ਦਾ ਕਹਿਣਾ ਮੰਨ ਕੇ ਬਗੀਚੇ ਵਿੱਚ ਰਹਿਣਾ ਤੇ ਹਰ ਇੱਕ ਬੂਟੇ ਦੀ ਸਫਾਈ ਕਰਨੀ, ਹਰ ਇੱਕ ਬੂਟੇ ਦੇ ਪੱਤਿਆਂ ਨੂੰ, ਕੱਲੇ-ਕੱਲੇ ਪੱਤੇ ਨੂੰ ਕੱਪੜੇ ਨਾਲ ਸਾਫ਼ ਕਰਨਾ, ਧੋਣਾ, ਐ ਚਮਕਾ ਕੇ ਰੱਖਣਾ ਬੂਟਿਆਂ ਨੂੰ। ਸਮਾਂ ਲੰਘਦਾ ਗਿਆ। ਜਦੋਂ ਉਹਦਾ ਪਿਤਾ ਕੁਝ ਦਿਨਾਂ ਬਾਅਦ ਵਾਪਸ ਉਸੇ ਬਗੀਚੇ ਵਿੱਚ ਪਹੁੰਚਿਆ, ਜਾ ਕੇ ਕੀ ਵੇਖਿਆ ਵੀ ਜਿਹੜੇ ਬੂਟੇ ਨੇ ਸੁੱਕ ਗਏ ਨੇ, ਉਹਨਾਂ ਦੀ ਹਰਿਆਵਲ ਖਤਮ ਹੋ ਰਹੀ ਹੈ, ਬੂਟੇ ਸੁੱਕ ਰਹੇ ਨੇ। ਆ ਕੇ ਪੁੱਛਿਆ, ਪੁੱਤਰ ਕੀ ਗੱਲ, ਤੂੰ ਇਹਨਾਂ ਬੂਟਿਆਂ ਦਾ ਖਿਆਲ ਨਹੀਂ ਰੱਖਿਆ, ਸੇਵਾ ਨਹੀਂ ਕੀਤੀ, ਇਹ ਇਹਦੇ ਪੱਤੇ ਸੁੱਕ ਸੁੱਕ ਕਿਉਂ ਰਹੇ ਨੇ? ਕਹਿੰਦਾ, ਪਿਤਾ ਜੀ ਮੈਂ ਤੇ ਬਹੁਤ ਸੇਵਾ ਕੀਤੀ ਹੈ, ਕੱਲੇ ਕੱਲੇ ਪੱਤੇ ਨੂੰ ਮੈਂ ਸਾਫ਼ ਕਰਦਾ ਰਿਹਾ, ਧੋਂਦਾ ਰਿਹਾ, ਬੜੀ ਸੇਵਾ ਕੀਤੀ ਮੈਂ, ਕਾਰਨ ਕੀ ਹੋਇਆ ਪਤਾ ਨਹੀਂ ਕਿਉਂ ਸੁੱਕ ਗਏ ਨੇ। ਪਿਤਾ ਕਹਿਣ ਲੱਗਾ, ਪੁੱਤਰ ਤੂੰ ਜੜ ਨੂੰ ਪਾਣੀ ਪਾਇਆ ਕਿ ਨਹੀਂ ਪਾਇਆ? ਕਹਿੰਦਾ, ਜੀ ਨਹੀਂ, ਇਹ ਕੰਮ ਮੈਂ ਨਹੀਂ ਕੀਤਾ, ਜੜ ਨੂੰ ਪਾਣੀ ਮੈਂ ਨਹੀਂ ਪਾ ਸਕਿਆ। ਸੋ ਪਿਆਰਿਓ, ਅੱਜ ਦੁਨਿਆਵੀ ਤੌਰ ਤੇ ਪ੍ਰਚਾਰ ਬਹੁਤ ਹੋ ਰਿਹਾ, ਉਪਰੀ ਉਪਰੀ ਪ੍ਰਚਾਰ ਬਹੁਤ ਹੋ ਰਿਹਾ, ਬੜੇ ਗੁਰਮਤਿ ਸਮਾਗਮ ਹੋ ਰਹੇ ਨੇ, ਬੜੇ ਪਾਠ ਹੋ ਰਹੇ ਨੇ, ਬੜੇ ਕੀਰਤਨ ਸਮਾਗਮ ਹੋ ਰਹੇ ਨੇ, ਕਵੀਸ਼ਰੀ, ਢਾਡੀ, ਸਭ ਪਾਸੋਂ ਸਾਡਾ ਜ਼ੋਰ ਲੱਗਾ ਹੈ, ਬੜੇ ਸੰਤ ਸਮਾਜ ਬੜਾ ਕੁਝ ਕਰ ਰਿਹਾ, ਪਰ ਕਾਰਨ ਕੀ ਹੈ? ਫਿਰ ਵੀ ਜਿਹੜੇ ਸਾਡੇ ਨੌਜਵਾਨ ਨੇ ਨਸ਼ਿਆਂ ਵੱਲ ਕਿਉਂ ਜਾ ਰਹੇ ਨੇ, ਸਿੱਖੀ ਤੋਂ ਦੂਰ ਕਿਉਂ ਜਾ ਰਹੇ ਨੇ, ਕੌਮ ਦਾ ਕੋਈ ਭਲਾ ਕਿਉਂ ਨਹੀਂ ਹੋ ਰਿਹਾ? ਉਹਦਾ ਕਾਰਨ ਇਹ ਹੈ ਵੀ ਜੜ ਨੂੰ ਪਾਣੀ ਅਸੀਂ ਨਹੀਂ ਦੇ ਰਹੇ। ਜੜ ਨੂੰ ਪਾਣੀ ਕੀ ਹੈ? ਪ੍ਰਚਾਰ ਦਾ ਢੰਗ ਕੀ ਹੈ? ਕੱਲੇ ਕੱਲੇ ਪਰਿਵਾਰ ਕੋਲ ਜਾਈਏ, ਉਹਨਾਂ ਦਾ ਹਾਲ ਚਾਲ ਪੁੱਛੀਏ, ਉਹਨਾਂ ਦੇ ਦੁੱਖ ਦਰਦ ਨੂੰ ਵੰਡਾਈਏ, ਉਹਨਾਂ ਦਾ ਸਹਾਰਾ ਬਣੀਏ ਤੇ ਉਹਨਾਂ ਨੂੰ ਗੁਰਮਤ ਸਮਝਾਈਏ, ਗੁਰੂ ਦੀ ਸਿੱਖੀ ਕੀ ਹੈ, ਗੁਰੂ ਦਾ ਸਿਧਾਂਤ ਕੀ ਹੈ, ਗੁਰਬਾਣੀ ਕੀ ਕਹਿ ਰਹੀ ਹੈ, ਉਹਨਾਂ ਦੇ ਕੰਨਾਂ ਵਿੱਚ ਇਸ ਸ਼ਬਦ ਨੂੰ ਪਾਈਏ। ਫਿਰ ਪ੍ਰਚਾਰ ਹੋਏਗਾ, ਫਿਰ ਗੱਲ ਬਣੇਗੀ। ਜੜ ਨੂੰ ਪਾਣੀ ਨਹੀਂ ਦਿੱਤਾ ਜਾ ਰਿਹਾ, ਬਾਕੀ ਸਾਰਾ ਉਪਰੀ ਸ਼ਿੰਗਾਰ ਹੋ ਰਿਹਾ। ਸਾਡੇ ਨਗਰ ਕੀਰਤਨ, ਸਾਡੇ ਸਮਾਗਮ, ਬਾਹਰੀ ਤੌਰ ਤੇ ਬੜਾ ਕੌਮ ਦੀ ਜੈ ਜੈਕਾਰ ਜੈਕਾਰੇ ਬੜੇ ਛੱਡੇ ਜਾ ਰਹੇ ਨੇ, ਪਰ ਇੰਜ ਗੱਲ ਬਣਨੀ ਨਹੀਂ। ਗੱਲ ਬਣਨੀ ਹੈ ਜਦੋਂ ਸਿੱਖਾਂ ਨੂੰ ਜਾ ਕੇ, ਲੋੜਵੰਦ ਸਿੱਖਾਂ ਨੂੰ ਜਾ ਕੇ ਗਲ ਦੇ ਨਾਲ ਲਾਈਏ ਤੇ ਗੁਰਬਾਣੀ ਨੂੰ ਕਮਾਈਏ, ਗੁਰਬਾਣੀ ਪੜ੍ਹੀਏ ਤੇ ਗੁਰੂ ਦੇ ਕੱਲੇ ਕੱਲੇ ਹੁਕਮ ਨੂੰ ਜੀਵਨ 'ਚ ਕਮਾਈਏ, ਫਿਰ ਗੱਲ ਬਣੇਗੀ, ਫਿਰ ਕੌਮ ਚੜ੍ਹਦੀ ਕਲਾ ਵਿੱਚ ਜਾਏਗੀ।